ਬੇਨਤੀ ਹੈ ਜੀ, ਵੀਡੀਓ ਨੂੰ ਸਕਿੱਪ ਨਾ ਕਰਿਓ। ਵੀਡੀਓ ਨੂੰ ਸਿਰਫ 5 ਮਿੰਟ ਦਾ ਸਮਾਂ ਕੱਢ ਕੇ ਜ਼ਰੂਰ ਦੇਖਿਓ, ਕਿਉਂਕਿ ਤੁਹਾਡੇ ਇਸ ਵੀਡੀਓ ਨੂੰ ਦੇਖਣ ਦੇ ਨਾਲ ਤੇ ਸ਼ੇਅਰ ਕਰਨ ਦੇ ਨਾਲ ਸ਼ਾਇਦ ਇਹ ਨਮੋਸ਼ੀ ਦੇ ਨਾਲ ਖੜਿਆ ਹੋਇਆ ਪਰਿਵਾਰ ਹੈ ਮੁੜ ਤੋਂ ਖਿੜਖਿੜ ਹੱਸਣ ਲੱਗ ਜਾਵੇ। ਤੇ ਉਸ ਮਕਾਨ ਦੇ ਵਿੱਚ ਚਾਰ ਮੈਂਬਰ ਰਹਿੰਦੇ ਨੇ, ਜਿਨ੍ਹਾਂ ਦੇ ਵਿੱਚੋਂ ਕਹਿ ਸਕਦੇ ਹਾਂ ਕਿ ਇੱਕ ਬਜ਼ੁਰਗ ਹੈ ਤੇ ਇੱਕ ਲੜਕਾ ਇਹਨਾਂ ਦਾ 24 ਤੋਂ 25 ਸਾਲ ਦਾ, ਜਿਹਦੀ ਦਿਮਾਗੀ ਹਾਲਤ ਠੀਕ ਨਹੀਂ ਹੈ, ਤੇ ਪਿੱਛੇ ਇੱਕ ਲੜਕੀ ਦੇਖ ਸਕਦੇ ਹੋ, ਗੁੜੀਆ ਵਿਚਾਰੀ, ਤੇ ਉਸ ਦਾ ਵੀ ਕਹਿ ਸਕਦੇ ਹਾਂ ਕਿ ਇਲਾਜ ਚੱਲ ਰਿਹਾ ਹੈ, ਦਵਾਈ ਹੈ ਜਿਹੜੀ ਉਹ ਮਹਿੰਗੇ ਹਸਪਤਾਲਾਂ ਤੋਂ ਆਉਂਦੀ ਹੈ। ਥੋੜ੍ਹੀ ਬਹੁਤ ਵੀ ਇਸ ਪਰਿਵਾਰ ਦੇ ਲਈ ਆਪਾਂ ਆਰਥਿਕ ਮਦਦ ਕਰ ਦਈਏ ਤਾਂ ਸ਼ਾਇਦ ਇਹਨਾਂ ਦਾ ਜਿਹੜਾ ਇਹ ਮਕਾਨ ਹੈ, ਛੱਤ ਡਿੱਗ ਚੁੱਕੀ ਹੈ, ਇਹਨਾਂ ਦਾ ਆਸ਼ੀਆਨਾ ਇਹ ਦੁਬਾਰਾ ਬਣ ਜਾਵੇਗਾ। ਬਾਪੂ ਜੀ, ਤੁਹਾਡੇ ਪਿੰਡ ਪਹੁੰਚਿਆ, ਸਾਨੂੰ ਖਬਰ ਪਤਾ ਲੱਗੀ ਸੀ ਵੀ ਤੁਹਾਡੇ ਪਿੰਡ ਇੱਕ ਗਰੀਬ ਪਰਿਵਾਰ ਹੈ। ਗਰੀਬ ਕੀ, ਆਪਾਂ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਗਰੀਬ ਪਰਿਵਾਰ ਤੇ ਜਿਹੜਾ ਮਿਹਨਤ ਮਜ਼ਦੂਰੀ ਕਰਕੇ ਹੈ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ ਤੇ ਉਹਨਾਂ ਦੀ ਛੱਤ ਡਿੱਗ ਜਾਂਦੀ ਹੈ ਤੇ ਨਾਲ ਵਾਲਾ ਕਮਰਾ ਜਿਹੜਾ ਖੜਾ ਹੈ ਤੇ ਉਹਦੇ ਤੇ ਵੀ ਤਰੇੜਾਂ ਆ ਜਾਂਦੀਆਂ ਨੇ।
ਦੋ ਬੱਚੇ, ਇੱਕ ਬੇਟੇ ਦਾ ਜਿਹਦਾ ਦਿਮਾਗੀ ਦਵਾਈ ਚੱਲਦੀ ਹੈਗੀ ਔਰ ਇੱਕ ਬੇਟੀ ਵੀ ਵਿਚਾਰੀ ਬਿਮਾਰੀ ਦੀ ਹਾਲਤ ਵਿੱਚ ਹੈ। ਦੋ ਕਮਰਿਆਂ ਦਾ ਮਕਾਨ ਹੈ ਇਹ, ਜਿਸ ਦੇ ਵਿੱਚ ਇੱਕ ਮਕਾਨ ਦੀ ਛੱਤ ਹੈ ਜਿਹੜੀ ਕਮਰੇ ਦੀ, ਉਹ ਗਿਰ ਗਈ। ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਕੇ ਆਪਦਾ ਦਸਵੰਧ ਜੋ ਆਪਾਂ ਗੁਰੂ ਘਰਾਂ ਨੂੰ ਦਿੰਦੇ ਹਾਂ, ਉਹਨੂੰ ਨਾ ਦੇ ਕੇ, ਕਿਉਂਕਿ ਗੁਰੂ ਦੀ ਗੋਲਕ ਹੈ ਜਿਹੜੀ, ਉਹ ਗਰੀਬ ਦਾ ਮੂੰਹ ਹੁੰਦੀ ਹੈ।
ਗੁੜੀਆ ਵੀ ਕਿਸੇ ਫੈਕਟਰੀ ਦੇ ਵਿੱਚ ਕੰਮ ਕਰਦੀ ਹੈ, ਮਜਬੂਰੀ ਹੈ ਕਿਉਂਕਿ ਢਿੱਡ ਪਾਲਣਾ ਹੈ। ਤੇ ਮੁੰਡਾ ਦਿਮਾਗੀ ਹਾਲਤ ਠੀਕ ਨਾ ਹੋਣ ਦੇ ਕਰਕੇ ਵੀ ਸੁਣਿਆ ਵੀ 100-150 ਰੁਪਏ ਦਿਹਾੜੀ ਤੇ ਚਲਿਆ ਜਾਂਦਾ। ਬੇਨਤੀ ਹੈ ਜੀ, ਵੀਡੀਓ ਨੂੰ ਸਕਿੱਪ ਨਾ ਕਰਿਓ। ਵੀਡੀਓ ਨੂੰ ਸਿਰਫ 5 ਮਿੰਟ ਦਾ ਸਮਾਂ ਕੱਢ ਕੇ ਜ਼ਰੂਰ ਦੇਖਿਓ, ਕਿਉਂਕਿ ਤੁਹਾਡੇ ਇਸ ਵੀਡੀਓ ਨੂੰ ਦੇਖਣ ਦੇ ਨਾਲ ਤੇ ਸ਼ੇਅਰ ਕਰਨ ਦੇ ਨਾਲ ਸ਼ਾਇਦ ਇਹ ਨਮੋਸ਼ੀ ਦੇ ਨਾਲ ਖੜਿਆ ਹੋਇਆ ਪਰਿਵਾਰ ਹੈ ਮੁੜ ਤੋਂ ਖਿੜਖਿੜ ਹੱਸਣ ਲੱਗ ਜਾਵੇ। ਤੇ ਤੁਹਾਡੇ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਦੀਆਂ ਮੁੜ ਤੋਂ ਖੁਸ਼ੀਆਂ ਲਿਆਉਣ ਲਈ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਜੇਕਰ ਤੁਸੀਂ ਕੋਈ ਹੈਲਪ ਜਾਂ ਮਦਦ ਨਹੀਂ ਕਰ ਸਕਦੇ। ਇਸ ਵੇਲੇ ਖੜ੍ਹੇ ਹਾਂ ਜ਼ਿਲ੍ਹਾ Malerkotla ਦੇ ਪਿੰਡ ਕੁਠਾਲਾ ਦੇ ਵਿੱਚ, ਤੇ ਪਿੱਛੇ ਦੇਖ ਸਕਦੇ ਹੋ ਕਿ ਦੋ ਕਮਰਿਆਂ ਦਾ ਇੱਕ ਮਕਾਨ, ਤੇ ਉਸ ਮਕਾਨ ਦੇ ਵਿੱਚ ਚਾਰ ਮੈਂਬਰ ਰਹਿੰਦੇ ਨੇ, ਜਿਨ੍ਹਾਂ ਦੇ ਵਿੱਚੋਂ ਕਹਿ ਸਕਦੇ ਹਾਂ ਕਿ ਇੱਕ ਬਜ਼ੁਰਗ ਹੈ ਤੇ ਇੱਕ ਲੜਕਾ ਇਹਨਾਂ ਦਾ 24 ਤੋਂ 25 ਸਾਲ ਦਾ, ਜਿਹਦੀ ਦਿਮਾਗੀ ਹਾਲਤ ਠੀਕ ਨਹੀਂ ਹੈ, ਤੇ ਪਿੱਛੇ ਇੱਕ ਲੜਕੀ ਦੇਖ ਸਕਦੇ ਹੋ, ਗੁੜੀਆ ਵਿਚਾਰੀ, ਤੇ ਉਸ ਦਾ ਵੀ ਕਹਿ ਸਕਦੇ ਹਾਂ ਕਿ ਇਲਾਜ ਚੱਲ ਰਿਹਾ ਹੈ, ਦਵਾਈ ਹੈ ਜਿਹੜੀ ਉਹ ਮਹਿੰਗੇ ਹਸਪਤਾਲਾਂ ਤੋਂ ਆਉਂਦੀ ਹੈ। ਆਪਾਂ ਅਕਸਰ ਲੱਖਾਂ ਰੁਪਏ ਖਰਚ ਦਿੰਦੇ ਹਾਂ ਆਪਣੇ ਸ਼ੌਂਕ ਦੇ ਲਈ, ਪਰ ਜੇ ਥੋੜ੍ਹੀ ਬਹੁਤ ਵੀ ਇਸ ਪਰਿਵਾਰ ਦੇ ਲਈ ਆਪਾਂ ਆਰਥਿਕ ਮਦਦ ਕਰ ਦਈਏ ਤਾਂ ਸ਼ਾਇਦ ਇਹਨਾਂ ਦਾ ਜਿਹੜਾ ਇਹ ਮਕਾਨ ਹੈ, ਛੱਤ ਡਿੱਗ ਚੁੱਕੀ ਹੈ, ਇਹਨਾਂ ਦਾ ਆਸ਼ੀਆਨਾ ਇਹ ਦੁਬਾਰਾ ਬਣ ਜਾਵੇਗਾ। ਤੇ ਸਾਡੇ ਨਾਲ ਕੁਝ ਪਿੰਡ ਦੇ ਕਹਿ ਲਈਏ ਪਤਵੰਤੇ ਮੌਜੂਦ ਨੇ, ਕੁਝ ਮੌਜੂਦ ਨੇ ਲੋਕ ਸਾਡੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਤੁਹਾਡੇ ਪਿੰਡ ਪਹੁੰਚਿਆ, ਸਾਨੂੰ ਖਬਰ ਪਤਾ ਲੱਗੀ ਸੀ ਵੀ ਤੁਹਾਡੇ ਪਿੰਡ ਇੱਕ ਗਰੀਬ ਪਰਿਵਾਰ ਹੈ। ਗਰੀਬ ਕੀ, ਆਪਾਂ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਗਰੀਬ ਪਰਿਵਾਰ, ਤੇ ਜਿਹੜਾ ਮਿਹਨਤ ਮਜ਼ਦੂਰੀ ਕਰਕੇ ਹੈ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ, ਤੇ ਉਹਨਾਂ ਦੀ ਛੱਤ ਡਿੱਗ ਜਾਂਦੀ ਹੈ ਤੇ ਨਾਲ ਵਾਲਾ ਕਮਰਾ ਜਿਹੜਾ ਖੜਾ ਹੈ ਤੇ ਉਹਦੇ ਤੇ ਵੀ ਤਰੇੜਾਂ ਆ ਜਾਂਦੀਆਂ ਨੇ। ਕੀ ਕਹੋਗੇ ਸਰ?
ਤੁਹਾਡਾ ਇਸ ਘਰ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਤੁਸੀਂ ਇਸ ਗਰੀਬ ਪਰਿਵਾਰ ਦੇ ਮਦਦ ਲਈ, ਉਹਨਾਂ ਦੀ ਖਬਰਸਾਰ ਲੈਣ ਲਈ ਪਹੁੰਚੇ ਹੋ। ਉਹ ਪਰਿਵਾਰ ਜਿਸ ਦੇ ਵਿੱਚ ਚਾਰ ਮੈਂਬਰ ਰਹਿੰਦੇ ਨੇ, ਦੋ ਬੱਚੇ, ਇੱਕ ਬੇਟੇ ਦਾ ਜਿਹਦਾ ਦਿਮਾਗੀ ਦਵਾਈ ਚੱਲਦੀ ਹੈਗੀ ਔਰ ਇੱਕ ਬੇਟੀ ਵੀ ਵਿਚਾਰੀ ਬਿਮਾਰੀ ਦੀ ਹਾਲਤ ਵਿੱਚ ਹੈ। ਦੋ ਕਮਰਿਆਂ ਦਾ ਮਕਾਨ ਹੈ ਇਹ, ਜਿਸ ਦੇ ਵਿੱਚ ਇੱਕ ਮਕਾਨ ਦੀ ਛੱਤ ਹੈ ਜਿਹੜੀ ਕਮਰੇ ਦੀ, ਉਹ ਗਿਰ ਗਈ ਅਤੇ ਉਹਦੇ ਵਿੱਚ ਕਾਫੀ ਇਹਨਾਂ ਦਾ ਕੀਮਤੀ ਸਮਾਨ ਸੀ, ਕੱਪੜੇ ਧੋਣ ਵਾਲੀ ਮਸ਼ੀਨ, ਹੋਰ ਜੋ ਘਰੇਲੂ ਵਰਤੋਂ ਦਾ ਸਮਾਨ ਸੀ। ਇਸ ਕਰਕੇ ਉਹ ਹੁਣ ਇਹ ਵਿਚਾਰੇ ਜਮਾ ਆਜੇ ਹੋਏ ਬੈਠੇ ਨੇਗੇ, ਲੋਕਾਂ ਦੀ ਮਦਦ ਭਾਲਦੇ ਨੇਗੇ। ਕੁਝ ਲੋਕ ਇਹਨਾਂ ਦੀ ਮਦਦ ਕਰਦੇ ਨੇ, ਜਿਸ ਨਾਲ ਇਹ ਗੁਜ਼ਾਰਾ ਕਰਦੇ ਨੇ। ਆਉਣ ਵਾਲੇ ਸਮੇਂ ਵਿੱਚ ਇਹ ਤਕਰੀਬਨ ਲੱਖ 1.5 ਲੱਖ ਰੁਪਏ ਦਾ ਕੰਮ ਹੈ। ਸੋ ਤਾਂ ਕਿ ਇਹ ਪਰਿਵਾਰ ਨੂੰ ਦੁਬਾਰੇ ਖੁਸ਼ੀਆਂ ਹਾਸਲ ਹੋ ਸਕਣ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਕੇ ਆਪਦਾ ਦਸਵੰਧ ਜੋ ਆਪਾਂ ਗੁਰੂ ਘਰਾਂ ਨੂੰ ਦਿੰਦੇ ਹਾਂ ਉਹਨੂੰ ਨਾ ਦੇ ਕੇ, ਕਿਉਂਕਿ ਗੁਰੂ ਦੀ ਗੋਲਕ ਹੈ ਜਿਹੜੀ ਉਹ ਗਰੀਬ ਦਾ ਮੂੰਹ ਹੁੰਦੀ ਹੈ।
ਗਰੀਬ ਦਾ ਮੂੰਹ ਹੈ।
ਜੇ ਗਰੀਬ ਦਾ ਮੂੰਹ ਅਸੀਂ ਭਰ ਦਿਆਂਗੇ, ਉਹ ਸਾਡਾ ਪੈਸਾ ਗੋਲਕ 'ਚ ਜਾ ਪਊਗਾ। ਉਹ ਜਿਹੜੀ ਗੁਰੂ ਦੀ ਗੋਲਕ ਅਸਲੀ ਗਰੀਬ ਦਾ ਮੂੰਹ ਮਾਲਕ ਨੇ ਦੱਸੀ ਹੈ। ਇਸ ਲਈ ਅਸੀਂ ਨਗਰ ਨਿਵਾਸੀਆਂ ਵੱਲੋਂ ਬੇਨਤੀ ਕਰਦੇ ਹਾਂ, ਜੋ ਵੀ ਇਹ ਖਬਰ ਨੂੰ ਸੁਣਦਾ ਹੈ, ਵੱਧ ਤੋਂ ਵੱਧ ਇਹ ਪਰਿਵਾਰ ਦੀ ਮਦਦ ਕਰਕੇ ਆਪਣਾ ਦਸਵੰਧ ਨੂੰ ਸਫਲ ਕਰੋ।
ਤੇ ਪਰਿਵਾਰ ਹੈ ਜੀ, ਕਹਿ ਲਈਏ ਵੀ ਗੁੜੀਆ ਵੀ ਕਿਸੇ ਫੈਕਟਰੀ ਦੇ ਵਿੱਚ ਕੰਮ ਕਰਦੀ ਹੈ, ਮਜਬੂਰੀ ਹੈ ਕਿਉਂਕਿ ਢਿੱਡ ਪਾਲਣਾ ਹੈ।
ਹਾਂਜੀ,
ਤੇ ਮੁੰਡਾ ਦਿਮਾਗੀ ਹਾਲਤ ਠੀਕ ਨਾ ਹੋਣ ਦੇ ਕਰਕੇ ਵੀ ਸੁਣਿਆ ਵੀ 100-150 ਰੁਪਏ ਦਿਹਾੜੀ ਤੇ ਚਲਿਆ ਜਾਂਦਾ ਜੀ।
ਇਹ ਵੀ ਖਬਰ ਹੁਣ ਸਾਡੇ ਪਤਾ ਲੱਗੀ ਸਾਨੂੰ, ਕਿਉਂਕਿ ਘਰੇਲੂ ਖਰਚ ਚਲਾਉਣ ਵਾਸਤੇ ਇਹਨਾਂ ਨੂੰ ਘੱਟ ਤੋਂ ਘੱਟ ਦਿਹਾੜੀ ਤੇ ਕੰਮ ਤੇ ਵੀ ਜਾਣਾ ਪੈਂਦਾ, ਤਾਂ ਕਿ ਆਪਦਾ ਜਿਹੜਾ ਰੋਜ਼ਾਨਾ ਇੱਕ ਚਾਰ ਮੈਂਬਰਾਂ ਦਾ ਪਰਿਵਾਰ ਹੈ, ਜੇ ਆਪਾਂ ਇੱਕ ਬੱਚੇ ਇੱਕ ਦਾ 150 ਵੀ ਖਰਚ ਲਾਈਏ ਤਾਂ 600-700 ਰੁਪਏ ਦਿਹਾੜੀ ਦਾ ਖਰਚ ਇੱਕ ਘਰ ਦਾ ਹੋ ਜਾਂਦਾ ਸਾਦੀ ਰੋਟੀ ਲਾ ਕੇ। ਸੋ ਇਸ ਦੇ ਮੁਤਾਬਕ ਇਹ ਪਰਿਵਾਰ ਨੂੰ ਅਤਿਅੰਤ ਲੋੜ ਆ ਤੁਹਾਡੀ ਮਦਦ ਦੀ। ਵੱਧ ਤੋਂ ਵੱਧ ਮਦਦ ਕਰਕੇ ਇਹਨਾਂ ਨੂੰ ਇਹਨਾਂ ਦੀਆਂ ਖੁਸ਼ੀਆਂ ਦੁਬਾਰੇ ਦਿਓ।
ਤੇ ਬਾਪੂ ਜੀ ਨੇ ਜੋ ਬੇਨਤੀ ਕੀਤੀ ਹੈ ਉਹਨੂੰ ਪ੍ਰਵਾਨ ਜ਼ਰੂਰ ਕਰਨਾ ਜੀ, ਕਿਉਂਕਿ ਇਸ ਪਰਿਵਾਰ ਦੇ ਚਿਹਰੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਅੱਖਾਂ ਵੀ ਜਿਹੜੀਆਂ ਉਹ ਭਰੀਆਂ ਹੋਈਆਂ ਨੇ, ਕਿਉਂਕਿ ਕਹਿ ਲਈਏ ਵੀ ਬੜੀ ਮਿਹਨਤ ਦੇ ਨਾਲ ਇਹ ਛੋਟਾ ਜਿਹਾ ਆਸੀਆਨਾ ਬਣਾਇਆ ਸੀ, ਛੋਟਾ ਜਿਹਾ ਮਕਾਨ ਬਣਾਇਆ ਸੀ, ਪਰ ਅਚਾਨਕ ਹੈ ਜਿਹੜੀ ਪਿਛਲੇ 3-4 ਦਿਨ ਪਹਿਲਾਂ ਉਹਦੀ ਛੱਤ ਹੈ ਜਿਹੜੀ ਉਹ ਗਿਰ ਜਾਂਦੀ ਹੈ। ਤੇ ਬਾਪੂ ਦੀ ਅਸਲ ਦੇ ਵਿੱਚ ਤੁਹਾਨੂੰ ਦੱਸੀਏ ਤਾਂ ਸਹਿਯੋਗੀ ਨੂੰ ਕਹੂੰਗਾ ਕਿ ਨਜ਼ਰ ਵੀ ਜ਼ਰੂਰ ਦਿਖਾਉਣ। ਨਜ਼ਰ ਵੀ ਕਹਿ ਲਈਏ ਵੀ ਨਾ ਮਾਤਰ ਹੀ ਹੈ, ਫਿਰ ਵੀ ਪਰਿਵਾਰ ਦੇ ਗੁਜ਼ਾਰੇ ਦੇ ਲਈ ਹੈ ਇਹਨਾਂ ਨੂੰ ਕੰਮ ਕਰਨਾ ਪੈਂਦਾ। ਬਾਪੂ ਕੀ ਨਾਮ ਹੈ ਜੀ?
ਦੀਵਾਨ ਸਿੰਘ ਹੈ ਜੀ।
ਤੇ ਮਕਾਨ ਇਹ 3-4 ਦਿਨ ਜੀ, ਤੇ ਤੁਸੀਂ ਕੀ ਕੰਮ ਕਰਦੇ ਹੋ ਜੀ?
ਹਾਂ ਹਾਂਜੀ, ਸੋਮਵਾਰ ਦਿਹਾੜੀ ਉੱਤੇ ਗਏ।
ਦਿਹਾੜੀ ਜੋਤਾ ਕਰਦੇ ਹੋ, ਗੁਜ਼ਾਰਾ ਹੋ ਜਾਂਦਾ ਪਰਿਵਾਰ ਦਾ ਜੀ? ਤੇ ਬੇਟਾ ਤੁਹਾਡਾ ਸੁਣਿਆ ਵੀ ਉਹ ਵੀ ਉਹਦੀ ਦਿਮਾਗੀ ਹਾਲਤ ਠੀਕ ਨਹੀਂ ਹੈ, ਉਹ ਵੀ ਕਿਤੇ 100-150 ਰੁਪਏ ਦੀ ਦਿਹਾੜੀ ਤੇ ਜਾਂਦਾ ਜੀ।
ਹਾਂਜੀ। ਹਾਂਜੀ, ਜਾਂਦਾ।
ਤੇ ਪਰਿਵਾਰ ਦਾ ਗੁਜ਼ਾਰਾ ਹੋ ਜਾਂਦਾ ਉਹਦੇ ਨਾਲ ਜੀ?
ਬਸ ਮੁਸ਼ਕਲ ਹੀ ਹੁੰਦਾ ਜੀ।
ਤੇ ਹੁਣ ਲੋਕਾਂ ਅੱਗੇ ਕੀ ਅਪੀਲ ਕਰਦੇ ਹੋ ਤੁਸੀਂ?
ਅਸੀਂ ਅਪੀਲ ਕਰਦੇ ਵੀ ਭਾਈ ਇਹ ਬਣ ਜਾਵੇ ਸਾਡਾ ਮਕਾਨ।
ਵੀ ਮਦਦ ਜ਼ਰੂਰ ਕੀਤੀ ਜਾਵੇ।
ਜ਼ਰੂਰ ਕੀਤੀ ਜਾਵੇ।
ਤੇ ਤੁਹਾਡਾ ਮਤਲਬ ਜਿਹੜਾ ਦੇਖਿਆ ਜਾਵੇ ਤੇ ਬਹੁਤਾ ਜ਼ਿਆਦਾ ਖਰਚਾ ਨਹੀਂ ਹੈ ਤੇ ਤਕਰੀਬਨ 1.5 ਕੁ ਲੱਖ ਰੁਪਏ ਦਾ ਜੇ ਕਹਿ ਲਈਏ ਆਪਾਂ ਵੀ ਨੁਕਸਾਨ ਹੋਇਆ, ਇੰਨਾ ਕੁ ਤਾਂ ਕਹਿ ਲਈਏ ਵੀ ਦਾਨੀ ਸੱਜਣ ਹੈ ਜਿਹੜਾ ਅੱਗੇ ਹੋ ਕੇ, ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ, ਉਹ ਇਸ ਕੰਮ ਦਾ ਜਿਹੜਾ ਕਹਿ ਸਕਦੇ ਆ ਵੀ ਜ਼ਿੰਮੇਵਾਰੀ ਲੈ ਸਕਦੀਆਂ ਨੇ। ਗੁੜੀਆ ਦੇ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਬੇਟੇ ਤੁਹਾਡਾ?
ਸਮਨਦੀਪ ਕੌਰ।
ਸੁਮਨਦੀਪ ਕੌਰ। ਤੇ ਪੜ੍ਹਦੇ ਹੋ?
ਨਹੀਂ।
ਕੰਮ ਕਰਦੇ ਹੋ?
ਹਾਂਜੀ।
ਕਿੱਥੇ ਕੰਮ ਕਰਦੇ ਹੋ ਤੁਸੀਂ?
ਫੈਕਟਰੀ 'ਚ।
ਫੈਕਟਰੀ ਦੇ ਵਿੱਚ। ਤੇ ਕਿੰਨੀ ਦਿਹਾੜੀ ਹੈ ਤੁਹਾਡੀ?
200।
200 ਰੁਪਏ। ਤੇ ਪਰਿਵਾਰ ਦਾ ਗੁਜ਼ਾਰਾ ਹੋ ਜਾਂਦਾ ਫਿਰ?
ਨਹੀਂ ਜੀ, ਮੁਸ਼ਕਲ ਨਾਲ ਹੁੰਦਾ।
ਤੇ ਮਕਾਨ ਡਿੱਗਿਆ, ਕੀ ਕਹਿਣਾ ਚਾਹੋਗੇ ਦਾਨੀ ਸੱਜਣਾ ਨੂੰ, ਕੀ ਅਪੀਲ ਕਰਨੀ ਚਾਹੋਗੇ?
ਸਾਡੀ ਵੱਧ ਤੋਂ ਵੱਧ ਮਦਦ ਕਰਨ।
ਤੇ ਤੁਹਾਡਾ ਮਕਾਨ ਪੈ ਜਾਵੇਗਾ ਫਿਰ?
ਹਾਂਜੀ, ਛੱਤ ਬਣ।
ਖੁਸ਼ ਹੋ ਜਾਓਗੇ ਤੁਸੀਂ ਫਿਰ?
ਹਾਂਜੀ।
ਹੋ ਜਾਓਗੇ ਨਾ?
ਹਾਂਜੀ।
ਤੇ ਬੇਨਤੀ ਇਹੀ ਹੈ ਵੀ ਇਸ ਗੁੜੀਆ ਦੇ ਚਿਹਰੇ ਉੱਤੇ, ਜੇਕਰ ਇਸ ਪਰਿਵਾਰ ਦੇ ਚਿਹਰੇ ਉੱਤੇ ਤੇ ਇਸ ਬਜ਼ੁਰਗ ਬਾਪੂ ਦੀਆਂ ਅੱਖਾਂ ਦੇ ਵਿੱਚ ਤੁਸੀਂ ਖੁਸ਼ੀ ਦੇਖਣਾ ਚਾਹੁੰਦੇ ਹੋ, ਤਾਂ ਇਸ ਪਰਿਵਾਰ ਦੀ ਮਦਦ ਹੈ ਜਿਹੜੀ ਉਹ ਜ਼ਰੂਰ ਕੀਤੀ ਜਾਵੇ। ਜੇਕਰ ਤੁਸੀਂ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਸਿਰਫ ਸ਼ੇਅਰ ਕਰਕੇ ਉਹਨਾਂ ਦਾਨੀ ਸੱਜਣਾ ਤੱਕ, ਉਹਨਾਂ ਸਮਾਜ ਸੇਵੀ ਸੰਸਥਾਵਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ, ਜੋ ਇਹਨਾਂ ਰੋਂਦੇ ਪਰਿਵਾਰ ਦੀ ਹੈ ਜਿਹੜੀ ਬਾਂਹ ਫੜ ਲਵੇ। ਤੇ ਇਸ ਵੀਡੀਓ ਨੂੰ ਫੇਰ ਦੁਬਾਰਾ ਇਹੀ ਕਹੂੰਗਾ ਵੀ ਸ਼ੇਅਰ ਕਰਕੇ ਇਸ ਪਰਿਵਾਰ ਦੀਆਂ ਖੁਸ਼ੀਆਂ ਲਿਆਉਣ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਵੋ। ਤੇ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ।